ਨਮਸਕਾਰ, will TV ਦੇ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਅੱਜ ਦੇ ਦਿਨ ਦੀਆਂ ਜਿਹੜੀਆਂ ਅਹਿਮ ਖਬਰਾਂ ਰਹਿਣ ਵਾਲੀਆਂ ਨੇ। ਅੱਜ ਭਾਰਤ ਔਰ ਇੰਗਲੈਂਡ ਦੇ ਵਿੱਚ ਪਹਿਲੇ ਟੈਸਟ ਦਾ ਆਖਰੀ ਦਿਨ ਹੈ। ਮੈਚ ਦੁਪਹਿਰ 3:30 ਵਜੇ ਇੰਗਲੈਂਡ ਦੇ ਵਿੱਚ ਖੇਡਿਆ ਜਾਏਗਾ ਔਰ ਅੱਜ ਦਾ ਦਿਨ ਬੜਾ ਨਿਰਣਾਇਕ ਹੋਣ ਵਾਲਾ ਹੈ। ਅੱਜ ਦੇ ਦਿਨ ਦੇ ਵਿੱਚ ਜੇ ਭਾਰਤ ਚੰਗੀ ਗੇਂਦਬਾਜ਼ੀ ਕਰਦਾ ਹੈ ਤੇ ਇਸ ਸੀਰੀਜ਼ ਦੇ ਵਿੱਚ 1-0 ਦੇ ਨਾਲ ਬੜ੍ਹਤ ਬਣਾਉਣ ਦੇ ਵਿੱਚ ਭਾਰਤ ਕਾਮਯਾਬ ਹੋ ਸਕਦਾ ਹੈ। ਦੂਸਰੇ ਪਾਸੇ ਅੱਜ ਦੀ ਜਿਹੜੀ ਵੱਡੀ ਖਬਰ ਰਹਿਣ ਵਾਲੀ ਹੈ, ਉਹ ਹੈ ਨੀਦਰਲੈਂਡ ਦੇ ਹੈਗ ਦੇ ਵਿੱਚ ਨਾਟੋ ਸਮਿਟ ਹੋਣ ਵਾਲੀ ਹੈ, ਜਿਹਦੇ ਵਿੱਚ ਅਮਰੀਕੀ ਪ੍ਰੈਜ਼ੀਡੈਂਟ DonaldTrump ਵੀ ਸ਼ਾਮਲ ਹੋਣਗੇ। ਸੋ ਹੁਣ ਇਸ ਯੁੱਧ ਨੂੰ ਲੈ ਕੇ, ਈਰਾਨ ਇਜ਼ਰਾਈਲ ਦੇ ਯੁੱਧ ਨੂੰ ਲੈ ਕੇ ਗੱਲ ਕਿੱਧਰ ਨੂੰ ਜਾਂਦੀ ਹੈ, ਅੱਜ ਇਸ ਸਮਿਟ ਦੇ ਵਿੱਚ ਇਹਦੇ ਤੇ ਹੀ ਸਾਰੀ ਚਰਚਾ ਜਿਹੜੀ ਹੈ ਹੋਣ ਵਾਲੀ ਹੈ। ਜੇ ਆਪਾਂ ਅੱਜ ਦੀ ਪਹਿਲੀ ਖਬਰ ਦੇ ਵੱਲ ਵਧੀਏ ਤੇ ਪਹਿਲੀ ਖਬਰ ਆਪਣੀ ਮੌਸਮ ਦੇ ਨਾਲ ਜੁੜੀ ਹੋਈ ਹੈ। ਪੰਜਾਬ ਦੇ ਵਿੱਚ ਮੌਸਮ ਦੀ ਆਮਦ ਦੇ ਬਾਵਜੂਦ ਵੀ ਗਰਮੀ ਨੇ ਬੀਤੇ ਕੱਲ ਆਪਣਾ ਪੂਰਾ ਜ਼ੋਰ ਦਿਖਾਇਆ। ਦਰਅਸਲ ਪੰਜਾਬ ਦੇ ਵਿੱਚ ਲੰਘੇ ਦਿਨ ਮੌਨਸੂਨ ਦੀ ਆਮਦ ਦੇ ਬਾਵਜੂਦ ਵੀ ਸੂਬੇ ਦੇ ਵਿੱਚ ਗਰਮੀ ਨੇ ਮੁੜ ਤੋਂ ਜ਼ੋਰ ਫੜ ਲਿਆ ਹੈ। ਬੀਤੇ ਕੱਲ ਲੁਧਿਆਣਾ, ਰੋਪੜ ਸਣੇ ਕੁਝ ਸ਼ਹਿਰਾਂ ਦੇ ਵਿੱਚ ਸਵੇਰੇ ਕਿਣਮਿਣ ਹੋਈ, ਪਰ ਜ਼ਿਆਦਾਤਰ ਸ਼ਹਿਰਾਂ ਦੇ ਵਿੱਚ ਮੀਂਹ ਨਾ ਪੈਣ ਕਰਕੇ ਹੁਮਸ ਭਰੀ ਗਰਮੀ ਜਿਹੜੀ ਹੈ ਉਹ ਮਹਿਸੂਸ ਕੀਤੀ ਗਈ। ਕੱਲ ਪੰਜਾਬ ਦਾ ਫਰੀਦਕੋਟ ਸ਼ਹਿਰ ਸਭ ਤੋਂ ਗਰਮ ਰਿਹਾ, ਜਿੱਥੇ ਵੱਧ ਤੋਂ ਵੱਧ ਤਾਪਮਾਨ 42.8 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਹੈ। ਫਰੀਦਕੋਟ ਦੇ ਵਿੱਚ ਗਰਮੀ ਵਧਣ ਦੇ ਨਾਲ ਹੀ 24 ਘੰਟਿਆਂ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਦੇ ਵਿੱਚ 5.1 ਡਿਗਰੀ ਸੈਲਸੀਅਸ ਦਾ ਵਾਧਾ ਦਰਜ ਕੀਤਾ ਗਿਆ। ਮੌਸਮ ਵਿਗਿਆਨੀਆਂ ਨੇ ਪੰਜਾਬ ਦੇ ਵਿੱਚ 26 ਜੂਨ ਦੇ ਲਈ ਔਰੇਂਜ ਅਲਰਟ ਜਾਰੀ ਕਰ ਦਿੱਤਾ ਹੈ, ਜਦਕਿ 24, 25, 27, 28 ਤੇ 29 ਜੂਨ ਦੇ ਲਈ ਕਈ ਥਾਵਾਂ ਤੇ ਯੈਲੋ ਅਲਰਟ ਜਾਰੀ ਕੀਤਾ ਗਿਆ। ਪੰਜਾਬ ਦੇ ਵਿੱਚ ਕੱਲ ਸਾਰਾ ਦਿਨ ਮੱਧਮ ਧੁੱਪ ਤੇ ਬੱਦਲਵਾਈ ਰਹੀ ਹੈ, ਪਰ ਹਵਾ ਨਾ ਚੱਲਣ ਕਰਕੇ ਹੁਮਸ ਭਰੀ ਗਰਮੀ ਪੈਂਦੀ ਰਹੀ। ਦੂਜੇ ਪਾਸੇ ਗਰਮੀ ਕਰਕੇ ਡਾਕਟਰਾਂ ਦੀਆਂ ਦੁਕਾਨਾਂ ਤੇ ਆਮ ਦਿਨਾਂ ਦੇ ਮੁਕਾਬਲੇ ਵੱਡੀ ਗਿਣਤੀ ਦੇ ਵਿੱਚ ਮਰੀਜ਼ ਪਹੁੰਚੇ, ਕਿਉਂਕਿ ਹੁਮਸ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਜਿਹੜੀ ਦਿੱਕਤ ਹੋ ਰਹੀ ਸੀ, ਗਰਮੀ ਮਹਿਸੂਸ ਹੋ ਰਹੀ ਸੀ, ਉਸ ਦੇ ਕਰਕੇ ਲੋਕ ਬਿਮਾਰ ਵੀ ਹੋ ਰਹੇ ਨੇ। ਪਰ ਹੁਣ ਮੌਨਸੂਨ ਜੇ ਪਹੁੰਚ ਗਿਆ, ਮੌਨਸੂਨ ਦੇ ਪਹੁੰਚਣ ਤੋਂ ਬਾਅਦ ਅੱਜ ਦੇ ਦਿਨ ਦੇ ਵਿੱਚ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਅੱਜ ਸਵੇਰੇ ਵੀ ਕਿਣਮਿਣ ਕਿਣਮਿਣ ਹੋਈ ਹੈ, ਪਰ ਇਹਦੇ ਨਾਲ ਹੁਣ ਮੌਸਮ ਦੇ ਵਿੱਚ ਕਿੰਨੀ ਕੁ ਤਬਦੀਲੀ ਆਏਗੀ, ਉਹ ਦੇਖਣਾ ਹੋਏਗਾ। ਅਗਲੀ ਖਬਰ ਈਰਾਨ ਦੇ ਨਾਲ ਜੁੜੀ ਹੋਈ ਹੈ। ਦਰਅਸਲ ਈਰਾਨ ਦੇ ਵੱਲੋਂ ਕੱਲ ਕਤਰ ਦੇ ਵਿੱਚ ਅਮਰੀਕੀ ਏਅਰਬੇਸ ਦੇ ਉੱਪਰ ਮਿਜ਼ਾਈਲਾਂ ਦਾਗੀਆਂ ਗਈਆਂ ਨੇ ਬੀਤੀ ਦੇਰ ਰਾਤ, ਔਰ ਇਹ ਮੱਧ ਪੂਰਬ ਦੇ ਵਿੱਚ ਸਭ ਤੋਂ ਵੱਡਾ ਅਮਰੀਕੀ ਫੌਜੀ ਅੱਡਾ ਜਿੱਥੇ ਹਮਲਾ ਕੀਤਾ ਗਿਆ। ਦਰਅਸਲ ਬੀਤੀ ਰਾਤ ਈਰਾਨ ਨੇ ਕਤਰ ਦੇ ਵਿੱਚ ਅਮਰੀਕੀ ਅਲ ਉਦੀਦ ਹਵਾਈ ਫੌਜੀ ਅੱਡੇ ਤੇ ਮਿਜ਼ਾਈਲਾਂ ਦਾਗੀਆਂ ਨੇ। ਇਹ ਮੱਧ ਪੂਰਬ ਦੇ ਵਿੱਚ ਅਮਰੀਕਾ ਦਾ ਸਭ ਤੋਂ ਵੱਡਾ ਫੌਜੀ ਅੱਡਾ ਹੈ। ਇੱਥੇ 8 ਤੋਂ 10 ਹਜ਼ਾਰ ਅਮਰੀਕੀ ਸੈਨਿਕ ਤੈਨਾਤ ਨੇ ਔਰ ਈਰਾਨ ਨੇ ਇਹ ਹਮਲਾ 21 ਜੂਨ ਨੂੰ ਅਮਰੀਕੀ ਹਮਲੇ ਦੇ ਜਵਾਬ ਦੇ ਵਿੱਚ ਕੀਤਾ ਹੈ। ਅਮਰੀਕਾ ਨੇ ਈਰਾਨ ਦੇ ਤਿੰਨ ਪਰਮਾਣੂ ਟਿਕਾਣਿਆਂ ਫੋਰਡੋ, ਨਤਾਂਜ ਅਤੇ ਇਸਫਾਨ ਤੇ B-2 ਬੰਬਾਰ ਤੋਂ 13,608 ਕਿਲੋਗ੍ਰਾਮ ਭਾਰ ਦੇ ਇੱਕ ਦਰਜਨ ਬੰਕਰ ਬਸਟਰ ਜਿਹੜੇ ਬੰਬ ਸੁੱਟੇ ਸੀ, ਜਿਸ ਤੋਂ ਬਾਅਦ ਉੱਥੇ ਤਬਾਹੀ ਮਚਾਈ ਗਈ।
ਈਰਾਨ ਨੇ ਪੁਤਿਨ ਤੋਂ ਮੰਗ ਕੀਤੀ ਹੈ। ਕਾਹਦੀ ਮੰਗ ਕੀਤੀ ਹੈ? ਕਿ ਸਾਡੀ ਇਸ ਜੰਗ ਦੇ ਵਿੱਚ ਮਦਦ ਕੀਤੀ ਜਾਏ। ਈਰਾਨ ਦੇ ਸੁਪਰੀਮ ਲੀਡਰ ਖਾਮੇਨੀ ਨੇ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਤੋਂ ਮਦਦ ਦੀ ਮੰਗ ਕੀਤੀ ਹੈ। ਈਰਾਨ ਦੇ ਵਿਦੇਸ਼ ਮੰਤਰੀ ਨੇ ਮਾਸਕੋ ਦੇ ਵਿੱਚ ਪੁਤਿਨ ਦੇ ਨਾਲ ਮੁਲਾਕਾਤ ਕੀਤੀ। ਉਹਨਾਂ ਨੇ ਪੁਤਿਨ ਨੂੰ ਖਾਮੇਨੀ ਦਾ ਇੱਕ ਪੱਤਰ ਜਿਹੜਾ ਸੀ ਉਹ ਸੌਂਪਿਆ, ਜਿਸ ਦੇ ਵਿੱਚ ਸਹਾਇਤਾ ਦੀ ਮੰਗ ਕੀਤੀ ਗਈ ਹੈ। ਫਿਲਹਾਲ ਇਹ ਸਪਸ਼ਟ ਨਹੀਂ ਹੈ ਕਿ ਈਰਾਨ ਰੂਸ ਤੋਂ ਕਿਸ ਤਰ੍ਹਾਂ ਦੀ ਮਦਦ ਚਾਹੁੰਦਾ ਹੈ, ਪਰ ਮਦਦ ਦੀ ਗੁਹਾਰ ਉਹਨਾਂ ਨੇ ਉਸ ਚਿੱਠੀ ਦੇ ਵਿੱਚ ਜ਼ਰੂਰ ਲਗਾ ਦਿੱਤੀ ਹੈ। ਈਰਾਨ ਨੇ ਕਿਹਾ ਕਿ ਪਰਮਾਣੂ ਪ੍ਰੋਗਰਾਮ ਬੰਦ ਨਹੀਂ ਕਰੇਗਾ। ਲੜਾਈ ਕਿਉਂ ਚੱਲ ਰਹੀ ਹੈ? ਇਜ਼ਰਾਈਲ ਦੇ ਵੱਲੋਂ ਈਰਾਨ ਤੇ ਹਮਲਾ ਕਿਉਂ ਕੀਤਾ ਜਾ ਰਿਹਾ ਹੈ ਕਿ ਪਰਮਾਣੂ ਜਿਹੜੇ ਪ੍ਰੀਖਣ ਕੀਤੇ ਜਾ ਰਹੇ ਆ ਉਹਨੂੰ ਬੰਦ ਕੀਤਾ ਜਾਏ? ਅਮਰੀਕਾ ਦੇ ਵੱਲੋਂ ਵੀ ਇਸ ਕਰਕੇ ਕੀਤਾ ਜਾ ਰਿਹਾ। ਪਰ ਹੁਣ ਈਰਾਨ ਨੇ ਫਿਰ ਤੋਂ ਇੱਕ ਵਾਰ ਉਸੇ ਰਾਗ ਨੂੰ ਅਲਾਪਿਆ ਹੈ ਕਿ ਅਸੀਂ ਇਹ ਬੰਦ ਨਹੀਂ ਕਰਾਂਗੇ। ਈਰਾਨ ਦੇ ਉਪ ਵਿਦੇਸ਼ ਮੰਤਰੀ ਮਾਜਿਦ ਤਖਤ ਰਵਾਂਚੀ ਨੇ ਕਿਹਾ ਹੈ ਕਿ ਈਰਾਨ ਆਪਣਾ ਪਰਮਾਣੂ ਪ੍ਰੋਗਰਾਮ ਬੰਦ ਨਹੀਂ ਕਰੇਗਾ। ਇਸ ਦੌਰਾਨ ਇਜ਼ਰਾਈਲ ਨੇ ਈਰਾਨ ਦੇ ਫੋਰਡੋ ਪਰਮਾਣੂ ਸਥਾਨ ਤੇ ਹਮਲਾ ਕੀਤਾ। ਇਹ ਹਮਲਾ ਉਸੇ ਜਗ੍ਹਾ ਤੇ ਹੋਇਆ ਜਿੱਥੇ ਐਤਵਾਰ ਨੂੰ ਅਮਰੀਕਾ ਨੇ ਬੰਬ ਸੁੱਟੇ ਸੀ। ਇਜ਼ਰਾਈਲ ਨੇ ਈਰਾਨ ਦੇ ਵਿੱਚ Islamic Revolutionary Guard Corps IRGC ਦੇ ਨਾਲ ਸੰਬੰਧਿਤ ਟਿਕਾਣਿਆਂ ਤੇ ਹਮਲਾ ਕੀਤਾ। ਦਾਅਵਾ ਕੀਤਾ ਹੈ ਕਿ ਹਮਲੇ ਦੇ ਵਿੱਚ ਸੈਂਕੜੇ ਸੈਨਿਕ ਮਾਰੇ ਗਏ ਨੇ। 13 ਜੂਨ ਤੋਂ ਚੱਲ ਰਹੀ ਇਜ਼ਰਾਈਲ ਈਰਾਨ ਦੀ ਜੰਗ ਦੇ ਵਿੱਚ 700 ਤੋਂ ਵੱਧ ਲੋਕ ਮਾਰੇ ਜਾ ਚੁੱਕੇ ਨੇ। ਪਰ ਹੁਣ ਇਹ ਗਿਣਤੀ ਹੋਰ ਵੱਧਦੀ ਹੈ ਜਾਂ ਫਿਰ ਇਹਦੇ ਉੱਤੇ ਠੱਲ ਪੈਂਦੀ ਹੈ, ਆਉਣ ਵਾਲੇ ਟਾਈਮ ਦੇ ਵਿੱਚ ਦੇਖਣਾ ਹੋਏਗਾ। ਪਰ ਇਹ ਦੋਵੇਂ ਮੁਲਕਾਂ ਦੇ ਯੁੱਧ, ਜਾਂ ਤੁਸੀਂ ਕਹੋ ਕਿ ਤਿੰਨ ਮੁਲਕਾਂ ਦਾ ਯੁੱਧ ਜਿਹੜਾ ਹੈ, ਇਹਦੇ ਨਾਲ ਪੂਰੀ ਦੁਨੀਆ ਦੇ ਉੱਪਰ ਬੜਾ ਪ੍ਰਭਾਵ ਪੈਣ ਵਾਲਾ ਹੈ। ਪ੍ਰਭਾਵ ਕਿਸ ਤਰੀਕੇ ਦਾ ਪਏਗਾ? ਜੇ ਅਸੀਂ ਭਾਰਤ ਦੀ ਗੱਲ ਕਰੀਏ ਤੇ ਭਾਰਤ ਦੇ ਵਿੱਚ ਇਸ ਦੇ ਨਾਲ ਪੈਟਰੋਲ ਦੀ ਕੀਮਤ 120 ਰੁਪਏ ਪ੍ਰਤੀ ਲੀਟਰ ਤੱਕ ਪਹੁੰਚ ਸਕਦੀ ਹੈ। ਮਤਲਬ ਹੁਣ ਜਿਹੜਾ ਤੁਸੀਂ ਪੈਟਰੋਲ ਜਿਹੜਾ ਹੈ ਉਹ ਤੁਸੀਂ 97 98 ਰੁਪਏ ਦਾ ਭਰਾ ਰਹੇ ਹੋ, ਉਹ 120 ਰੁਪਏ ਤੱਕ ਜਾ ਸਕਦਾ ਹੈ। ਕਾਰਨ ਹੈ ਈਰਾਨ ਤੇਲ ਸਪਲਾਈ ਦਾ ਸਭ ਤੋਂ ਵੱਡਾ ਰਸਤਾ ਬੰਦ ਕਰ ਸਕਦਾ ਹੈ। ਦਰਅਸਲ ਈਰਾਨ ਦੀ ਸੰਸਦ ਨੇ ਹਾਲ ਹੀ ਦੇ ਵਿੱਚ ਅਮਰੀਕੀ ਹਵਾਈ ਹਮਲਿਆਂ ਦੇ ਜਵਾਬ ਦੇ ਵਿੱਚ ਸਟ੍ਰੇਟ ਆਫ ਹੋਰਮੋਜ਼ ਨੂੰ ਬੰਦ ਕਰਨ ਦਾ ਪ੍ਰਸਤਾਵ ਪਾਸ ਕਰ ਦਿੱਤਾ ਹੈ। ਜੇਕਰ ਸਟ੍ਰੇਟ ਆਫ ਹੋਰਮੋਜ਼ ਬੰਦ ਹੋ ਜਾਂਦਾ ਹੈ ਤਾਂ ਇਹ ਭਾਰਤ ਦੇ ਵਿੱਚ ਪੈਟਰੋਲ ਅਤੇ ਡੀਜ਼ਲ ਦੀ ਕੀਮਤ ਨੂੰ ਪ੍ਰਭਾਵਿਤ ਕਰ ਸਕਦਾ ਹੈ। ਇਹ ਇਸ ਦੇ ਲਈ ਹੈ ਕਿਉਂਕਿ ਇਹ ਤੇਲ ਵਪਾਰ ਦੇ ਲਈ ਇੱਕ ਮਹੱਤਵਪੂਰਨ ਰਸਤਾ ਹੈ। ਇਸ ਖਬਰ ਦੇ ਸਾਹਮਣੇ ਆਉਣ ਤੋਂ ਬਾਅਦ ਕੱਚੇ ਤੇਲ ਦੀ ਕੀਮਤ ਲਗਭਗ 8 ਰੁਪਏ 80 ਰੁਪਏ ਪ੍ਰਤੀ ਬੈਰਲ ਹੋ ਗਈ ਹੈ ਔਰ ਭਾਰਤ ਆਪਣੀਆਂ ਤੇਲ ਜ਼ਰੂਰਤਾਂ ਦਾ ਇੱਕ ਵੱਡਾ ਹਿੱਸਾ ਜਿਹੜਾ ਹੈ ਉਹ ਇੱਥੋਂ ਆਯਾਤ ਕਰਦਾ ਹੈ। ਜੇਕਰ ਕੱਚੇ ਤੇਲ ਦੀ ਕੀਮਤ ਲੰਬੇ ਸਮੇਂ ਤੱਕ ਉੱਚੀ ਰਹਿੰਦੀ ਹੈ ਤਾਂ ਤੇਲ ਕੰਪਨੀਆਂ ਨੂੰ ਪੈਟਰੋਲ ਤੇ ਡੀਜ਼ਲ ਦੀ ਕੀਮਤ ਵਧਾਉਣੀ ਪੈ ਸਕਦੀ ਹੈ। ਇਸ ਮੁੱਦੇ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਦੇ ਬਹੁਤ ਸਾਰੇ ਸਵਾਲ ਨੇ ਕਿ ਕੀ ਇਹ ਜੇ ਸਟਰੀਟ ਬੰਦ ਹੁੰਦੀ ਹੈ, ਈਰਾਨ ਦੇ ਵੱਲੋਂ ਇਹ ਫੈਸਲਾ ਕੀਤਾ ਜਾਂਦਾ ਹੈ, ਭਾਰਤ ਦੇ ਉੱਪਰ ਵੀ ਫਰਕ ਪਏਗਾ? ਭਾਰਤ ਕਿੰਨਾ ਤੇਲ ਜਿਹੜਾ ਈਰਾਨ ਤੋਂ ਲੈਂਦਾ ਹੈ? ਬਹੁਤ ਸਾਰੇ ਐਸੇ ਸਵਾਲ ਨੇ। ਜੇ ਆਪਾਂ ਪਹਿਲੇ ਸਵਾਲ ਦੀ ਗੱਲ ਕਰੀਏ ਤਾਂ ਸਟ੍ਰੇਟ ਆਫ ਹੋਰਮੋਜ਼ ਕੀ ਹੈ? ਬਹੁਤ ਸਾਰੇ ਲੋਕਾਂ ਨੂੰ ਸ਼ਾਇਦ ਇਸ ਬਾਰੇ ਨਾ ਪਤਾ ਹੋਵੇ ਕਿ ਇਹ ਸਟਰੀਟ ਕੀ ਹੈ ਤੇ ਇਹ ਇੰਨਾ ਮਹੱਤਵਪੂਰਨ ਕਿਉਂ ਹੈ, ਜਿਹਦੀ ਚਰਚਾ ਹੁਣ ਪੂਰੀ ਦੁਨੀਆ ਦੇ ਵਿੱਚ ਹੋ ਰਹੀ ਹੈ।
ਸਟ੍ਰੇਟ ਆਫ ਹਾਰਮੋਜ਼ ਇੱਕ ਤੰਗ ਸਮੁੰਦਰੀ ਰਸਤਾ ਹੈ ਜੋ ਫਾਰਸ ਦੀ ਖਾੜੀ ਨੂੰ ਓਮਾਨ ਦੀ ਖਾੜੀ ਅਤੇ ਅਰਬ ਸਾਗਰ ਦੇ ਨਾਲ ਜੋੜਦਾ ਹੈ। ਇਹ ਸਿਰਫ 33 ਕਿਲੋਮੀਟਰ ਚੌੜਾ ਹੈ, ਪਰ ਦੁਨੀਆ ਦੇ ਕੱਚੇ ਤੇਲ ਦਾ 20 ਤੋਂ 25% ਅਤੇ ਕੁਦਰਤੀ ਗੈਸ ਦਾ 25% ਇਸ ਰਸਤੇ ਤੋਂ ਸਮਾਨ ਲੰਘਦਾ ਹੈ। ਸਾਊਦੀ ਅਰਬ, ਇਰਾਕ, ਕੁਵੈਤ, ਕਤਰ ਵਰਗੇ ਦੇਸ਼ਾਂ ਦੇ ਤੇਲ ਟੈਂਕਰ ਇਸ ਰਸਤੇ ਦੇ ਰਾਹੀਂ ਦੁਨੀਆ ਭਰ ਦੇ ਵਿੱਚ ਯਾਤਰਾ ਕਰਦੇ ਨੇ। ਇਹ ਰਸਤਾ ਭਾਰਤ ਦੇ ਲਈ ਖਾਸ ਹੈ ਕਿਉਂਕਿ ਸਾਡੇ ਤੇਲ ਦਾ ਜਿਹੜਾ 40% ਤੋਂ ਵੱਧ ਇਸ ਰਸਤੇ ਦੇ ਰਾਹੀਂ ਹੀ ਸਾਡੇ ਦੇਸ਼ ਪਹੁੰਚਦਾ ਹੈ। ਜੇਕਰ ਇਹ ਬੰਦ ਹੋ ਜਾਂਦਾ ਤਾਂ ਤੇਲ ਦੀ ਸਪਲਾਈ ਦੇ ਵਿੱਚ ਵਿਘਨ ਪੈ ਸਕਦਾ, ਆਉਣ ਵਾਲੇ ਟਾਈਮ ਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਇਸ ਕਰਕੇ ਇਹ ਸਟ੍ਰੇਟ ਆਫ ਹਾਰਮੋਜ਼ ਜਿਹੜਾ ਹੈ ਉਹ ਸਾਡੇ ਲਈ ਵੀ, ਭਾਰਤ ਲਈ ਵੀ ਔਰ ਬਹੁਤ ਸਾਰੇ ਦੇਸ਼ਾਂ ਦੇ ਲਈ ਵੀ ਬੜਾ ਇੰਪੋਰਟੈਂਟ ਹੈ। ਦੂਸਰਾ ਸਵਾਲ, ਈਰਾਨ ਨੇ ਇਸ ਰਸਤੇ ਨੂੰ ਬੰਦ ਕਰਨ ਦਾ ਫੈਸਲਾ ਕਿਉਂ ਕੀਤਾ ਹੈ? ਈਰਾਨ ਨੂੰ ਇਹਦੇ ਨਾਲ ਕੀ ਫਾਇਦਾ ਹੋਏਗਾ? ਈਰਾਨ ਅਤੇ ਇਜ਼ਰਾਈਲ ਦੇ ਵਿਚਕਾਰ ਪਹਿਲਾਂ ਹੀ ਤਣਾਅ ਚੱਲ ਰਿਹਾ ਸੀ। 22 ਜੂਨ ਨੂੰ ਅਮਰੀਕਾ ਨੇ ਈਰਾਨ ਦੇ ਤਿੰਨ ਪਰਮਾਣੂ ਟਿਕਾਣਿਆਂ ਨਤਾਂਜ, ਫੋਰਡੋ ਅਤੇ ਇਸਫਾਨ ਤੇ ਹਵਾਈ ਹਮਲੇ ਕੀਤੇ। ਇਸ ਤੋਂ ਨਾਰਾਜ਼ ਹੋ ਕੇ ਈਰਾਨ ਦੀ ਸੰਸਦ ਨੇ ਸਟ੍ਰੇਟ ਆਫ ਹਾਰਮੋਜ਼ ਨੂੰ ਬੰਦ ਕਰਨ ਦਾ ਮਤਾ ਪਾਸ ਕਰ ਦਿੱਤਾ। ਹਾਲਾਂਕਿ ਇਸ ਫੈਸਲੇ ਨੂੰ ਲਾਗੂ ਕਰਨ ਦੇ ਲਈ ਈਰਾਨ ਦੇ ਸੁਪਰੀਮ ਲੀਡਰ ਆਇਤੁੱਲਾ ਖਾਮੇਨੀ ਅਤੇ ਰਾਸ਼ਟਰੀ ਸੁਰੱਖਿਆ ਪਰਿਸ਼ਦ ਦੀ ਪ੍ਰਵਾਨਗੀ ਦੀ ਲੋੜ ਹੈ। ਈਰਾਨ ਦਾ ਕਹਿਣਾ ਹੈ ਕਿ ਜੇਕਰ ਉਸ ਨੂੰ ਹੋਰ ਤੰਗ ਪਰੇਸ਼ਾਨ ਕੀਤਾ ਗਿਆ ਤਾਂ ਉਹ ਇਸ ਰਸਤੇ ਨੂੰ ਬੰਦ ਕਰਕੇ ਵਿਸ਼ਵ ਵਿਆਪੀ ਤੇਲ ਸਪਲਾਈ ਦੇ ਵਿੱਚ ਵਿਘਨ ਪਾ ਸਕਦਾ ਹੈ, ਕਿਉਂਕਿ ਜੇ ਇਹ ਰਸਤਾ ਬੰਦ ਹੋ ਗਿਆ ਤੇ ਪੂਰੀ ਦੁਨੀਆ ਨੂੰ ਤੇਲ ਦੀ ਸਪਲਾਈ ਜਿਹੜੀ ਹੈ ਘਟ ਜਾਏਗੀ, ਕਿਉਂਕਿ ਇਸ ਰਸਤੇ ਤੋਂ ਹੀ ਪੂਰੀ ਦੁਨੀਆ ਨੂੰ ਜ਼ਿਆਦਾਤਰ ਵੱਡੀ ਮਾਤਰਾ ਦੇ ਵਿੱਚ ਤੇਲ ਔਰ ਗੈਸ ਜਿਹੜੀ ਹੈ ਸਪਲਾਈ ਕੀਤੀ ਜਾਂਦੀ। ਹੁਣ ਸਵਾਲ ਇਹ ਹੈ ਕਿ ਕੀ ਭਾਰਤ ਦੇ ਵਿੱਚ ਪੈਟਰੋਲ ਅਤੇ ਡੀਜ਼ਲ ਇਹਦੇ ਨਾਲ ਮਹਿੰਗਾ ਹੋ ਸਕਦਾ ਹੈ? ਜੇਕਰ ਇਹ ਰਸਤਾ ਬੰਦ ਹੋ ਜਾਂਦਾ ਹੈ ਤਾਂ ਤੇਲ ਦੀ ਸਪਲਾਈ ਦੇ ਵਿੱਚ ਸਮੱਸਿਆ ਆਏਗੀ। ਇਹ ਜਾਣੀ ਕਿ ਨਿਰਧਾਰਤ ਹੈ ਕਿ ਸਮੱਸਿਆ ਆਏਗੀ। ਮਾਹਰਾਂ ਦਾ ਮੰਨਣਾ ਹੈ ਕਿ ਕੱਚੇ ਤੇਲ ਦੀਆਂ ਕੀਮਤਾਂ 30 ਤੋਂ 50% ਤੱਕ ਵੱਧ ਸਕਦੀਆਂ ਨੇ। ਵਰਤਮਾਨ ਦੇ ਵਿੱਚ ਬ੍ਰੈਂਟ ਕਰੂਡ ਲਗਭਗ 80 ਪ੍ਰਤੀ ਬੈਰਲ ਹੈ, ਪਰ ਇਹ ਫਿਰ ਮੁੜ ਕੇ ਕੀ ਹੋ ਜਾਏਗਾ, 120 ਤੋਂ 150 ਰੁਪਏ ਤੱਕ ਇਹਦਾ ਰੇਟ ਜਿਹੜਾ ਜਾ ਸਕਦਾ ਹੈ ਔਰ ਇਸ ਦਾ ਭਾਰਤ ਤੇ ਵੀ ਅਸਰ ਪੈ ਸਕਦਾ ਹੈ। ਤੇਲ ਮਹਿੰਗਾ ਹੋਣ ਕਾਰਨ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਵੱਧ ਸਕਦੀਆਂ ਨੇ। ਇਹ ਮੰਨਿਆ ਜਾਂਦਾ ਹੈ ਕਿ ਪੈਟਰੋਲ 120 ਰੁਪਏ ਪ੍ਰਤੀ ਲੀਟਰ ਜਾਂ ਫਿਰ ਇਸ ਤੋਂ ਵੀ ਮਹਿੰਗਾ ਹੋ ਸਕਦਾ ਹੈ। ਪੈਟਰੋਲ ਅਤੇ ਡੀਜ਼ਲ ਮਹਿੰਗਾ ਹੋਣ ਕਾਰਨ ਆਵਾਜਾਈ ਦੀ ਲਾਗਤ ਵਧੇਗੀ, ਜਿਸ ਕਾਰਨ ਖਾਣ ਪੀਣ ਦੀਆਂ ਚੀਜ਼ਾਂ ਵਧਣਗੀਆਂ, ਦਵਾਈਆਂ ਦੇ ਰੇਟ ਵਧਣਗੇ, ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਦੇਸ਼ ਦੇ ਵਿੱਚ ਮਹਿੰਗੀਆਂ ਹੋ ਜਾਣਗੀਆਂ, ਕਿਉਂਕਿ ਤੇਲ ਦੀ ਕੀਮਤ ਬਹੁਤ ਕੁਝ ਪ੍ਰਭਾਵਿਤ ਕਰਦੀ ਹੈ। ਜੇ ਮੰਨ ਲਓ ਇੱਥੋਂ ਫਗਵਾੜੇ ਤੋਂ ਤੁਸੀਂ ਕਹੋ ਕਿ ਤੁਸੀਂ ਦਿੱਲੀ ਜਾਣਾ, ਤੁਹਾਡਾ ਤੇਲ 5000 ਰੁਪਏ ਦਾ ਲੱਗਦਾ ਹੈ, ਪੈਟਰੋਲ ਤੁਹਾਡਾ 5000 ਰੁਪਏ ਦਾ ਲੱਗਦਾ, ਜੇ ਰੇਟ ਦੀ ਤੇਲ ਦੀਆਂ ਕੀਮਤਾਂ ਵੱਧ ਗਈਆਂ, ਉਹ ਤੁਹਾਡਾ ਜਿਹੜਾ ਤੇਲ ਹੈ ਉਹ 5000 ਦੀ ਜਗ੍ਹਾ 7000 ਲੱਗਣਾ ਸ਼ੁਰੂ ਹੋ ਗਿਆ, ਤੇ ਜਿਹੜਾ ਵੀ ਸਮਾਨ ਤੁਸੀਂ ਇੱਥੋਂ ਲੈ ਕੇ ਜਾਓਗੇ ਦਿੱਲੀ, ਉਹਦੀ ਕੀਮਤ ਆਪਣੇ ਆਪ ਹੀ ਵੱਧ ਜਾਏਗੀ, ਉਹਦੀ ਕੋਸਟ ਵੱਧ ਜਾਏਗੀ। ਸੋ ਇਸ ਕਰਕੇ ਤੇਲ ਦੀਆਂ ਕੀਮਤਾਂ ਪੂਰੇ ਦੇਸ਼ ਦੀ ਅਰਥ ਵਿਵਸਥਾ ਦੇ ਉੱਪਰ ਪ੍ਰਭਾਵ ਪਾਉਂਦੀਆਂ ਨੇ।
ਹੁਣ ਅਗਲਾ ਸਵਾਲ ਇਹ ਹੈ ਕਿ ਕੀ ਭਾਰਤ ਤੇਲ ਦੇ ਲਈ ਸਟ੍ਰੇਟ ਆਫ ਹਾਰਮੋਜ਼ ਤੇ ਪੂਰੀ ਤਰ੍ਹਾਂ ਦੇ ਨਾਲ ਨਿਰਭਰ ਹੈ? ਕੀ ਸਾਡਾ ਤੇਲ ਸਿਰਫ ਇਸੇ ਰਸਤੇ ਤੋਂ ਆਉਂਦਾ ਹੈ, ਹੋਰ ਪਾਸਿਓਂ ਤੇਲ ਨਹੀਂ ਆਉਂਦਾ? ਐਸਾ ਨਹੀਂ ਹੈ। ਭਾਰਤ ਨੇ ਹਾਲ ਹੀ ਦੇ ਸਾਲਾਂ ਦੇ ਵਿੱਚ ਆਪਣੀ ਤੇਲ ਸਪਲਾਈ ਨੂੰ ਬਹੁਤ ਹੱਦ ਤੱਕ ਵਿਭਿੰਨ ਬਣਾਇਆ ਹੈ। ਕਾਰਨ ਉਹਦੇ ਬਹੁਤ ਸਾਰੇ ਨੇ, ਕਿਉਂਕਿ ਇੱਕ ਦੇਸ਼ ਦੇ ਉੱਤੇ ਕਦੇ ਵੀ ਨਿਰਭਰ ਰਹਿਣਾ ਸਹੀ ਨਹੀਂ ਹੁੰਦਾ। ਉਹਦੀਆਂ ਆਰਥਿਕ ਸਥਿਤੀਆਂ, ਉਹਦਾ ਕਿਸੇ ਦੇਸ਼ ਦੇ ਨਾਲ ਜੰਗ ਲੱਗ ਜਾਏ, ਉਸ ਤੋਂ ਬਾਅਦ ਤੇਲ ਦੀ ਜਿਹੜੀ ਸਪਲਾਈ ਉਹ ਇੱਕਦਮ ਬੰਦ ਹੋ ਜਾਏਗੀ, ਇਹਦਾ ਨੁਕਸਾਨ ਹੁੰਦਾ। ਇਸ ਕਰਕੇ ਭਾਰਤ ਨੇ ਪਹਿਲਾਂ ਹੀ ਵਿਭਿੰਨ ਵਿਭਿੰਨ ਰਸਤੇ ਜਿਹੜੇ, ਅਲੱਗ-ਅਲੱਗ ਰਸਤੇ ਜਿਹੜੇ ਉਹ ਬਣਾਏ ਹੋਏ ਨੇ। ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਨੇ ਅਨੁਸਾਰ ਭਾਰਤ ਰੋਜ਼ਾਨਾ 5.5 ਮਿਲੀਅਨ ਬੈਰਲ ਤੇਲ ਦੀ ਖਪਤ ਕਰਦਾ ਹੈ। ਇਸ ਵਿੱਚੋਂ 1.5 ਜਾਂ ਤੁਸੀਂ ਕਹੋ ਕਿ 1.5 ਜਾਂ 2 ਮਿਲੀਅਨ ਬੈਰਲ ਇਸ ਤੋਂ ਆਂਦਾ ਹੈ। ਬਾਕੀ 4 ਮਿਲੀਅਨ ਬੈਰਲ ਜਿਹੜਾ ਉਹ ਰੂਸ, ਅਮਰੀਕਾ, ਪੱਛਮੀ ਅਫਰੀਕਾ ਅਤੇ ਬ੍ਰਾਜ਼ੀਲ ਵਰਗੇ ਦੇਸ਼ਾਂ ਤੋਂ ਅਸੀਂ ਲੈਂਦੇ ਹਾਂ। ਭਾਰਤ ਨੇ ਜੂਨ 2025 ਦੇ ਵਿੱਚ ਰੂਸ ਤੋਂ ਪ੍ਰਤੀ ਦਿਨ 2.16 ਮਿਲੀਅਨ ਬੈਰਲ ਤੇਲ ਆਯਾਤ ਕੀਤਾ ਸੀ। ਔਰ ਜਿਹੜੇ ਲੋਕ ਇਹ ਕਹਿ ਰਹੇ ਨੇ ਕਿ ਈਰਾਨ ਦੇ ਵਿੱਚ ਭਾਰਤ ਜੇ ਤੇਲ ਉੱਥੋਂ ਸਟਰੀਟ ਜਿਹੜੀ ਬੰਦ ਹੋ ਗਈ, ਜੇ ਭਾਰਤ ਨੂੰ ਕਿੰਨਾ ਕੁ ਨੁਕਸਾਨ ਹੋਏਗਾ, ਦਰਅਸਲ ਦੱਸ ਦਈਏ ਕਿ ਭਾਰਤ ਨੇ 2019 ਤੋਂ ਬਾਅਦ ਈਰਾਨ ਤੋਂ ਤੇਲ ਲੈਣਾ ਬੰਦ ਕਰ ਦਿੱਤਾ ਸੀ। ਅਸੀਂ ਈਰਾਨ ਤੋਂ ਤੇਲ ਨਹੀਂ ਲੈ ਰਹੇ ਕਿਉਂਕਿ ਅਮਰੀਕਾ ਨੇ ਈਰਾਨ ਤੇ ਪਾਬੰਦੀਆਂ ਲਗਾਈਆਂ ਸੀ। ਪਰ ਇਰਾਕ, ਸਾਊਦੀ ਅਰਬ, UAE ਅਤੇ ਕੁਵੈਤ ਵਰਗੇ ਦੇਸ਼ਾਂ ਤੋਂ ਅਸੀਂ 40% ਤੇਲ ਲੈਂਦੇ ਹਾਂ, ਪਰ ਉਹ ਤੇਲ ਆਂਦਾ ਇਸੇ ਰਸਤੇ ਤੋਂ ਹੈ। ਸਟਰੀਟ ਆਫ ਹਾਰਮੋਜ਼ ਜੋ ਬੰਦ ਹੋ ਜਾਂਦਾ ਤਾਂ ਸਾਡਾ ਬਾਕੀ ਮੁਲਕਾਂ ਤੋਂ ਜਿਹੜਾ ਤੇਲ ਆ ਰਿਹਾ ਉਹ ਇੱਥੋਂ ਤੇਲ ਆਂਦਾ ਹੈ, ਗਲਫ ਕੰਟਰੀਜ਼ ਜਿਹਨਾਂ ਨੂੰ ਆਪਾਂ ਕਹਿ ਲਈਏ, ਤੇ ਉਹ ਵੀ ਬੰਦ ਹੋ ਜਾਏਗਾ। ਤਾਂ ਤੇਲ ਕੈਪ ਆਫ ਗੁੱਡ ਹੋਪ ਵਰਗੇ ਵਿਕਲਪਿਤ ਰੂਟਾਂ ਤੋਂ ਲਿਆਉਣਾ ਪਏਗਾ, ਜਿਸ ਦੇ ਵਿੱਚ 7 ਤੋਂ 13 ਦਿਨ ਵੱਧ ਲੱਗਦੇ ਨੇ ਔਰ ਪ੍ਰਤੀ ਯਾਤਰਾ 1 ਮਿਲੀਅਨ ਯਾਨੀ ਕਿ 8.66 ਕਰੋੜ ਰੁਪਏ ਦਾ ਵਾਧੂ ਖਰਚਾ ਸਾਨੂੰ ਆਉਣਾ ਸ਼ੁਰੂ ਹੋ ਜਾਏਗਾ। ਸੋ ਇਸ ਕਾਰਨ ਇਹ ਸਟਰੀਟ ਜਿਹੜੀ ਆ ਸਾਡੇ ਲਈ ਵੀ ਨਿਰਣਾਇਕ ਹੈ। ਹਾਲਾਂਕਿ ਅਸੀਂ ਈਰਾਨ ਤੋਂ ਤੇਲ ਨਹੀਂ ਲੈਂਦੇ, ਪਰ ਬਾਕੀ ਜਿਹੜੀਆਂ ਗਲਫ ਕੰਟਰੀਆਂ ਤੋਂ ਅਸੀਂ ਤੇਲ ਲੈਂਦੇ ਆ ਜਾਂ ਗੈਸ ਲੈਂਦੇ ਆ, ਉਹ ਆਂਦਾ ਇਸੀ ਰਸਤੇ ਤੋਂ। ਇਸ ਸੰਕਟ ਦੇ ਨਾਲ ਨਜਿੱਠਣ ਦੇ ਲਈ ਭਾਰਤ ਸਰਕਾਰ ਕੀ ਕਰ ਰਹੀ ਹੈ? ਹੁਣ ਪੂਰੀ ਦੁਨੀਆ ਦੇ ਵਿੱਚ ਇਸ ਚੀਜ਼ ਦੇ ਲਈ ਹੜਕੰਪ ਮਚਿਆ ਹੋਇਆ ਵੀ ਜੇ ਇਹ ਸਟਰੀਟ ਬੰਦ ਹੋ ਗਈ, ਸਟ੍ਰੇਟ ਬੰਦ ਹੋ ਗਿਆ, ਫਿਰ ਤੇਲ ਕਿੱਦਾਂ ਲੈਣਾ ਹੈ? ਕਿਉਂਕਿ ਚੀਨ ਵਰਗੇ ਦੇਸ਼ ਜਿਹੜੇ ਜ਼ਿਆਦਾਤਰ, ਚੀਨ 20% ਲੈਂਦਾ ਹੈ ਰਸ਼ੀਆ ਤੋਂ, ਪਰ 40 ਤੋਂ ਵੱਧ ਫੀਸਦ ਜਿਹੜਾ ਉਹ ਈਰਾਨ ਤੋਂ ਤੇਲ ਗੈਸ ਜਿਹੜੇ ਆਯਾਤ ਕਰਦਾ ਹੈ। ਤਾਂ ਮਤਲਬ ਚੀਨ ਵਰਗੇ ਦੇਸ਼ਾਂ ਨੂੰ ਬਹੁਤ ਜ਼ਿਆਦਾ ਪ੍ਰਭਾਵ ਪੈਣ ਵਾਲਾ। ਇਸ ਕਰਕੇ ਚੀਨ ਸਿੱਧੇ ਤੌਰ ਦੇ ਉੱਤੇ ਅਮਰੀਕਾ ਦਾ ਵੀ ਵਿਰੋਧ ਕਰ ਰਿਹਾ ਸੀ ਕਿ ਤੁਸੀਂ ਈਰਾਨ ਦੇ ਨਾਲ ਐਸਾ ਨਾ ਕਰੋ। ਹੁਣ ਸਵਾਲ ਇਹੀ ਹੈ ਕਿ ਆਉਣ ਵਾਲੇ ਟਾਈਮ ਦੇ ਉੱਤੇ ਭਾਰਤ ਇਸ ਮੁਸ਼ਕਲ ਦੇ ਨਾਲ ਕਿਵੇਂ ਨਜਿੱਠੇਗਾ, ਭਾਰਤ ਨੇ ਕਿਹੜੀ ਵਿਉਂਤਬੰਦੀ ਜਿਹੜੀ ਬਣਾਈ ਹੋਈ ਹੈ? ਭਾਰਤ ਸਰਕਾਰ ਇਸ ਮੁੱਦੇ ਤੇ ਨੇੜਿਓਂ ਨਜ਼ਰ ਰੱਖ ਰਹੀ ਹੈ। ਹਰਦੀਪ ਸਿੰਘ ਪੁਰੀ ਨੇ ਭਰੋਸਾ ਦਿੱਤਾ ਹੈ ਕਿ ਭਾਰਤ ਦੇ ਕੋਲ ਹਫ਼ਤਿਆਂ ਦੇ ਤੇਲ ਭੰਡਾਰ ਨੇ ਅਤੇ ਤੇਲ ਕੰਪਨੀਆਂ ਕਈ ਰਸਤਿਆਂ ਤੋਂ ਸਪਲਾਈ ਲੈ ਰਹੀਆਂ ਨੇ। ਉਹਨਾਂ ਨੇ ਕਿਹਾ ਕਿ ਅਸੀਂ ਪਿਛਲੇ 2 ਹਫ਼ਤਿਆਂ ਤੋਂ ਮੱਧ ਪੂਰਬ ਦੀ ਸਥਿਤੀ ਦੇ ਉੱਤੇ ਪੂਰੀ ਨਜ਼ਰ ਬਣਾਈ ਹੋਈ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਹੇਠ ਅਸੀਂ ਤੇਲ ਸਪਲਾਈ ਨੂੰ ਵਿਭਿੰਨਤਾ ਦੇ ਨਾਲ ਖਰੀਦ ਰਹੇ ਹਾਂ ਅਤੇ ਹੁਣ ਸਾਡੇ ਤੇਲ ਦਾ ਇੱਕ ਵੱਡਾ ਹਿੱਸਾ ਸਟ੍ਰੇਟ ਆਫ ਹਾਰਮੋਜ਼ ਤੋਂ ਨਹੀਂ ਆਂਦਾ। ਇਹ ਹਰਦੀਪ ਸਿੰਘ ਪੁਰੀ ਜਿਹੜੇ ਮੰਤਰੀ ਨੇ ਉਹਨਾਂ ਦੇ ਵੱਲੋਂ, ਇਹਦੇ ਪੈਟਰੋਲੀਅਮ ਮੰਤਰੀ ਨੇ, ਉਹਨਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਸਾਡਾ ਬਹੁਤ ਵੱਡਾ ਹਿੱਸਾ ਜਿਹੜਾ ਇਸ ਸਟ੍ਰੇਟ ਤੋਂ ਨਹੀਂ ਆਉਂਦਾ, ਇਸ ਕਰਕੇ ਤੁਹਾਨੂੰ ਡਰਨ ਦੀ ਲੋੜ ਨਹੀਂ ਹੈ। ਸਾਡੀਆਂ ਤੇਲ ਕੰਪਨੀਆਂ ਦੇ ਕੋਲ ਕਈ ਹਫ਼ਤਿਆਂ ਦਾ ਸਟਾਕ ਹੈ ਅਤੇ ਅਸੀਂ ਨਾਗਰਿਕਾਂ ਨੂੰ ਬਾਲਣ ਦੀ ਸਥਿਰ ਸਪਲਾਈ ਯਕੀਨੀ ਬਣਾਵਾਂਗੇ ਔਰ ਡਰਨ ਦੀ ਸਾਡੇ ਲੋਕਾਂ ਨੂੰ ਲੋੜ ਨਹੀਂ ਹੈ। ਕੀ ਸਟ੍ਰੇਟ ਆਫ ਹਾਰਮੋਜ਼ ਨੂੰ ਬੰਦ ਕਰਨਾ ਇੰਨਾ ਆਸਾਨ ਹੈ? ਮਤਲਬ ਜੇ ਈਰਾਨ ਨੇ ਫੈਸਲਾ ਕਰ ਲਿਆ ਤਾਂ ਕੀ ਉਹ ਇਸ ਨੂੰ ਬੰਦ ਕਰ ਸਕਦਾ ਹੈ? ਐਸਾ ਨਹੀਂ ਹੈ। ਇਸ ਨੂੰ ਪੂਰੀ ਤਰ੍ਹਾਂ ਬੰਦ ਕਰਨਾ ਆਸਾਨ ਨਹੀਂ ਹੈ। ਇਸ ਸਟ੍ਰੇਟ ਦੇ ਵਿੱਚ 20 ਮੀਲ ਲੰਬੀਆਂ ਸ਼ਿਪਿੰਗ ਲੇਨਾਂ ਨੇ ਅਤੇ ਈਰਾਨ ਨੂੰ ਇਸ ਨੂੰ ਬੰਦ ਕਰਨ ਦੇ ਲਈ ਵੱਡੇ ਪੱਧਰ ਤੇ ਫੌਜੀ ਕਾਰਵਾਈ ਕਰਨੀ ਪਏਗੀ, ਜਿਵੇਂ ਕਿ ਟੈਂਕਰਾਂ ਤੇ ਹਮਲਾ ਕਰਨ ਜਾਂ ਸਮੁੰਦਰ ਦੇ ਵਿੱਚ ਖਾਨਾਂ ਵਿਛਾਉਣੀਆਂ ਪੈਣਗੀਆਂ। ਇਸ ਤੋਂ ਬਾਅਦ ਉਸ ਨੂੰ ਰੋਕਿਆ ਜਾ ਸਕਦਾ ਹੈ ਅਤੇ ਅਮਰੀਕਾ ਅਤੇ ਸਾਊਦੀ ਅਰਬ ਵਰਗੇ ਦੇਸ਼ ਇਸ ਨੂੰ ਖੁੱਲ੍ਹਾ ਰੱਖਣ ਦੇ ਲਈ ਤੁਰੰਤ ਜਵਾਬੀ ਕਾਰਵਾਈ ਕਰ ਸਕਦੇ ਨੇ। ਹੁਣ ਤਾਂ ਸਿਰਫ ਅਮਰੀਕਾ ਕਰ ਰਿਹਾ, ਫਿਰ ਸਾਊਦੀ ਅਰਬ ਵੀ ਇਹਦੇ ਤੇ ਕਾਰਵਾਈ ਕਰ ਸਕਦਾ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਈਰਾਨ ਇਸ ਨੂੰ ਪੂਰੀ ਤਰ੍ਹਾਂ ਬੰਦ ਨਹੀਂ ਕਰਨਾ ਚਾਹੇਗਾ, ਕਿਉਂਕਿ ਇਸ ਦੇ ਨਾਲ ਚੀਨ ਵਰਗੇ ਉਸ ਦੇ ਸਹਿਯੋਗੀਆਂ ਨੂੰ ਵੀ ਨੁਕਸਾਨ ਹੋਏਗਾ। ਫਿਰ ਵੀ ਅੰਸ਼ਕ ਤੌਰ ਤੇ ਨਾਕਾਬੰਦੀ ਵੀ ਕੀਮਤਾਂ ਨੂੰ ਵਧਾ ਸਕਦੀਆਂ ਨੇ। ਜੇ ਉਹਦੇ ਵੱਲੋਂ ਕੁਝ ਨਾਕਾਬੰਦੀਆਂ ਕੀਤੀਆਂ ਜਾਂਦੀਆਂ ਨੇ, ਉਹਨੂੰ ਕੁਝ ਹੱਦ ਤੱਕ ਬੰਦ ਕੀਤਾ ਜਾਂਦਾ, ਤਾਂ ਵੀ ਰੇਟਾਂ ਦੇ ਉੱਪਰ, ਤੇਲ ਦੀਆਂ ਕੀਮਤਾਂ ਦੇ ਉੱਪਰ ਫਰਕ ਪੂਰੀ ਦੁਨੀਆ ਦੇ ਵਿੱਚ ਜ਼ਰੂਰ ਪਏਗਾ। ਹੁਣ ਤੇਲ ਦੀਆਂ ਕੀਮਤਾਂ ਤੇ ਫਰਕ ਪਏਗਾ, ਦੇਸ਼ ਲੜ ਰਹੇ ਨੇ, ਉਸ ਦੇ ਵਿਚਕਾਰ DonaldTrump ਦੇ ਵੱਲੋਂ ਪਹਿਲਾਂ ਭਾਰਤ ਤੇ ਪਾਕਿਸਤਾਨ ਦਾ ਯੁੱਧ ਰੁਕਵਾਉਣ ਦਾ ਜ਼ਿਕਰ ਕੀਤਾ ਗਿਆ ਸੀ। ਹੁਣ DonaldTrump ਨੇ ਇੱਕ ਹੋਰ ਦਾਅਵਾ ਕਰ ਦਿੱਤਾ ਹੈ। ਬੀਤੀ ਰਾਤ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਟਵੀਟ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਦਾਅਵਾ ਕੀਤਾ ਕਿ ਈਰਾਨ ਅਤੇ ਇਜ਼ਰਾਈਲ ਦੇ ਵਿਚਕਾਰ ਜੰਗਬੰਦੀ ਹੋਣ ਜਾ ਰਹੀ ਹੈ। ਈਰਾਨ ਨੇ ਹਾਲਾਂਕਿ ਇਸ ਬਿਆਨ ਨੂੰ ਰੱਦ ਕਰ ਦਿੱਤਾ ਹੈ। ਬਿਲਕੁਲ ਉਹੀ ਵਾਲਾ ਹੋ ਰਿਹਾ ਈਰਾਨ ਔਰ ਇਜ਼ਰਾਈਲ ਦੇ ਵਿਚਕਾਰ ਜੋ DonaldTrump ਨੇ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਕੀਤਾ ਸੀ ਕਿ ਮੈਂ ਸੀਜ਼ਫਾਇਰ ਕਰਵਾ ਦਿੱਤਾ, ਮੈਂ ਜੰਗਬੰਦੀ ਕਰਵਾ ਦਿੱਤੀ। DonaldTrump ਨੇ ਇੱਕ ਪੋਸਟ ਪਾ ਕੇ ਕਿਹਾ ਕਿ ਈਰਾਨ ਔਰ ਇਜ਼ਰਾਈਲ ਦੇ ਵਿਚਕਾਰ ਜੰਗਬੰਦੀ ਹੋ ਗਈ ਹੈ, ਪਰ ਭਾਰਤ ਦੇ ਵਾਂਗ ਈਰਾਨ ਨੇ ਵੀ ਇਸ ਬਿਆਨ ਨੂੰ ਰੱਦ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਅਜਿਹਾ ਕੋਈ ਪ੍ਰਸਤਾਵ ਨਹੀਂ ਦਿੱਤਾ ਹੈ। ਦਰਅਸਲ ਈਰਾਨੀ ਵਿਦੇਸ਼ ਮੰਤਰੀ ਅੱਬਾਸ ਅਰਾਗਚੀ ਨੇ ਇਜ਼ਰਾਈਲ ਦੇ ਨਾਲ ਜੰਗਬੰਦੀ ਦੀਆਂ ਖਬਰਾਂ ਨੂੰ ਰੱਦ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਇਜ਼ਰਾਈਲ ਦੇ ਨਾਲ ਅਜੇ ਤੱਕ ਕੋਈ ਅਹਿਮ ਜੰਗਬੰਦੀ ਸਮਝੌਤਾ ਨਹੀਂ ਹੋਇਆ ਹੈ। ਜੇਕਰ ਇਜ਼ਰਾਈਲ ਈਰਾਨੀਆਂ ਤੇ ਆਪਣੇ ਹਮਲੇ ਬੰਦ ਕਰ ਦਿੰਦਾ ਹੈ ਤਾਂ ਈਰਾਨ ਵੀ ਹਮਲਾ ਨਹੀਂ ਕਰੇਗਾ। ਇਸ ਤੋਂ ਪਹਿਲਾਂ ਹੀ ਅਮਰੀਕੀ ਰਾਸ਼ਟਰਪਤੀ DonaldTrump ਨੇ ਮੰਗਲਵਾਰ ਸਵੇਰੇ 3:30 ਵਜੇ ਭਾਰਤੀ ਸਮੇਂ ਅਨੁਸਾਰ ਈਰਾਨ ਅਤੇ ਇਜ਼ਰਾਈਲ ਦੇ ਵਿਚਕਾਰ ਜੰਗਬੰਦੀ ਦਾ ਦਾਅਵਾ ਕਰ ਦਿੱਤਾ। ਜਿਸ ਤਰੀਕੇ ਦਾ ਦਾਅਵਾ ਉਹਨਾਂ ਨੇ ਭਾਰਤ ਦੇ ਵਿਦੇਸ਼ ਮੰਤਰਾਲੇ ਦੇ ਵੱਲੋਂ ਬਿਆਨ ਦੇਣ ਤੋਂ ਪਹਿਲਾਂ ਕਿ ਅਸੀਂ ਸੀਜ਼ਫਾਇਰ ਦੇ ਲਈ ਤਿਆਰ ਹਾਂ, ਉਸ ਤੋਂ ਪਹਿਲਾਂ ਹੀ DonaldTrump ਨੇ, ਤੁਹਾਨੂੰ ਭਾਰਤ ਪਾਕਿਸਤਾਨ ਦੀ ਸਥਿਤੀ ਯਾਦ ਹੋਏਗੀ, ਪਹਿਲਾਂ ਹੀ ਟਵੀਟ ਕਰ ਦਿੱਤਾ ਸੀ। ਔਰ ਇੱਥੇ ਵੀ ਇਸੇ ਤਰੀਕੇ ਦੇ ਨਾਲ DonaldTrump ਨੇ ਦਾਅਵਾ ਕਰ ਦਿੱਤਾ ਪਹਿਲਾਂ ਹੀ ਟਵੀਟ ਕਰਕੇ ਕਿ ਦੋਨਾਂ ਦੇਸ਼ਾਂ ਦੇ ਵਿੱਚ ਜੰਗਬੰਦੀ ਦੇ ਲਈ ਦੋਵੇਂ ਦੇਸ਼ ਤਿਆਰ ਹੋ ਗਏ ਨੇ। ਉਹਨਾਂ ਨੇ ਆਪਣੇ social media platform Truth Social ਤੇ ਲਿਖਿਆ, ਮੈਨੂੰ ਇਹ ਐਲਾਨ ਕਰਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਇਜ਼ਰਾਈਲ ਅਤੇ ਈਰਾਨ ਦੇ ਵਿਚਕਾਰ ਜੰਗਬੰਦੀ ਹੋਣ ਤੋਂ 6 ਘੰਟੇ ਬਾਅਦ ਲਾਗੂ ਹੋ ਜਾਏਗੀ। ਮਤਲਬ 6 ਘੰਟਿਆਂ ਦੇ ਵਿੱਚ, ਉਹਨਾਂ ਨੇ ਇੱਕ ਟਵੀਟ ਜਦੋਂ ਕੀਤਾ, ਉਹ ਕਹਿੰਦੇ 6 ਘੰਟਿਆਂ ਦੇ ਵਿੱਚ ਵਿੱਚ ਇਹ ਸਾਰਾ ਕੁਝ ਲਾਗੂ ਕਰ ਦੇਗਾ ਈਰਾਨ। ਔਰ ਈਰਾਨ ਪਹਿਲਾਂ 12 ਘੰਟਿਆਂ ਦੇ ਲਈ ਆਪਣੇ ਹਥਿਆਰ ਰੱਖੇਗਾ। ਇਹ DonaldTrump ਨੇ ਆਪਣੇ ਟਵੀਟ ਦੇ ਵਿੱਚ ਕਿਹਾ ਕਿ ਈਰਾਨ ਪਹਿਲਾਂ 12 ਘੰਟਿਆਂ ਲਈ ਆਪਣੇ ਹਥਿਆਰ ਰੱਖੇਗਾ, ਫਿਰ ਇਜ਼ਰਾਈਲ ਅਗਲੇ 12 ਘੰਟਿਆਂ ਦੇ ਲਈ ਆਪਣੇ ਹਥਿਆਰ ਜਿਹੜੇ ਉਹ ਰੱਖੇਗਾ। ਇਸ ਦੇ ਨਾਲ ਹੀ ਨਿਊਯਾਰਕ ਟਾਈਮ ਦੇ ਅਨੁਸਾਰ ਇਜ਼ਰਾਈਲੀ ਫੌਜ ਦੇ ਬੁਲਾਰੇ ਨੇ ਜੰਗਬੰਦੀ ਸੰਬੰਧੀ ਟਰੰਪ ਦੇ ਬਿਆਨ ਤੇ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ ਹੈ। ਮਤਲਬ DonaldTrump ਦੇ ਵੱਲੋਂ ਆਪਣੇ ਤੌਰ ਦੇ ਉੱਤੇ ਇੱਕ ਹੋਰ ਬਿਆਨ ਦੇ ਦਿੱਤਾ ਗਿਆ। ਔਰ ਟਰੰਪ ਦੇ ਐਲਾਨ ਤੋਂ ਕੁਝ ਘੰਟੇ ਪਹਿਲਾਂ ਹੀ ਈਰਾਨ ਨੇ ਕਤਰ ਦੇ ਵਿੱਚ ਅਮਰੀਕੀ ਅਲ ਉਦੀਦ ਹਵਾਈ ਫੌਜੀ ਅੱਡੇ ਤੇ 19 ਮਿਜ਼ਾਈਲਾਂ ਦਾਗੀਆਂ ਸੀ। ਹਾਲਾਂਕਿ ਇਸ ਹਮਲੇ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਈਰਾਨ ਨੇ ਹਮਲੇ ਤੋਂ ਪਹਿਲਾਂ ਹੀ ਇਸ ਬਾਰੇ ਅਲਰਟ ਕਰ ਦਿੱਤਾ ਸੀ ਕਤਰ ਨੂੰ, ਕਿਉਂਕਿ ਕਤਰ ਨੂੰ ਉਹ ਆਪਣਾ ਭਰਾ ਮੰਨਦਾ ਹੈ। ਪਰ ਉੱਥੇ ਜੋ ਏਅਰ ਬੇਸ ਅਮਰੀਕਾ ਦਾ ਬਣਿਆ, ਉਸਨੇ ਉਹਦੇ ਉੱਪਰ ਹਮਲਾ ਕੀਤਾ ਔਰ ਇਸ ਕਰਕੇ ਉਹਨੇ ਕਤਰ ਨੂੰ ਪਹਿਲੇ ਕਹਿ ਦਿੱਤਾ ਸੀ ਕਿ ਆਪਣੇ ਲੋਕਾਂ ਨੂੰ ਤੁਸੀਂ ਇੱਧਰ ਉੱਧਰ ਕਰ ਲਓ। ਸੋ ਇੱਕ ਪਾਸੇ ਜੰਗਬੰਦੀ ਦਾ ਤੁਸੀਂ ਕਹੋ ਕਿ ਟਵੀਟ ਕਰ ਦਿੱਤਾ ਗਿਆ DonaldTrump ਦੇ ਵੱਲੋਂ, ਉਹਦੀ ਪੁਸ਼ਟੀ ਕਰ ਦਿੱਤੀ ਗਈ ਕਿ ਜੰਗਬੰਦੀ ਹੋਣ ਜਾ ਰਹੀ ਹੈ। ਦੂਸਰੇ ਪਾਸੇ ਈਰਾਨ ਦੇ ਵੱਲੋਂ ਇਸ ਬਿਆਨ ਨੂੰ ਸਿੱਧੇ ਤੌਰ ਦੇ ਉੱਤੇ ਖਾਰਜ ਕਰ ਦਿੱਤਾ ਗਿਆ ਹੈ। ਪਰ ਹੁਣ ਦੇਖਣਾ ਹੋਏਗਾ ਕਿ ਜੰਗਬੰਦੀ ਹੁੰਦੀ ਹੈ ਜਾਂ ਫਿਰ ਨਹੀਂ। ਜੇ ਜੰਗਬੰਦੀ ਹੁੰਦੀ ਹੈ ਤੇ ਕਿਹੜੇ-ਕਿਹੜੇ ਵਾਅਦਿਆਂ ਦੇ ਨਾਲ, ਕਿਹੜੇ-ਕਿਹੜੇ ਦਾਅਵਿਆਂ ਦੇ ਨਾਲ ਇਹ ਜੰਗਬੰਦੀ ਹੋਏਗੀ। ਪਰ ਅੱਜ ਇੱਕ ਅਹਿਮ ਬੈਠਕ ਨਾਟੋ ਦੇਸ਼ਾਂ ਦੀ ਜਿਹੜੀ ਹੋਣ ਵਾਲੀ ਹੈ, ਉਸ ਦੇ ਵਿੱਚ ਰਾਸ਼ਟਰਪਤੀ DonaldTrump ਜਾਣਗੇ। ਉੱਥੇ ਕੋਈ ਅਹਿਮ ਫੈਸਲਾ, ਅਹਿਮ ਚਿੰਤਨ ਜਿਹੜਾ ਇਸ ਜੰਗ ਨੂੰ ਰੋਕਣ ਦੇ ਲਈ ਹੋ ਸਕਦਾ ਹੈ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ BillTVUK ਦੇ ਨਾਲ।